ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਵਿੱਚ ਜਾਣਾਂਗੇ ਪਹਿਲਾਂ ਕੇਂਦਰੀ ਜਥੇਬੰਦੀਆਂ ਦੇ ਗਿਰੇ ਪੱਧਰ ਨਾਲ ਰਲ ਰਹੇ ਸਿੱਖ ਵਿਸ਼ਵਵਿਆਪੀ ਮਾਡਲ ਦੇ ਨੁਕਸਾਨ ਬਾਰੇ। ਦੂਜਾ, ਪੰਜਾਬ ਦੀ ਧਰਤੀ ਦੇ ਉੱਪਰ ਪੁੱਜ ਰਹੇ ਨੌਜਵਾਨ ਕਿਵੇਂ ਆਪਣੀ ਮਿੱਟੀ ਦੇ ਵਾਰਸ ਬਣ ਕੇ ਜਿਉ ਸਕਦੇ ਨੇ। ਗੁਰਦੁਆਰਾ ਸਾਹਿਬਾਨਾਂ ਦੇ ਮਹਾਨ ਫਲਸਫੇ ਨੂੰ ਮੁੱਖ ਰੱਖ ਕੇ ਕਿਵੇਂ ਹੋ ਸਕਦੇ ਨੇ ਪ੍ਰਬੰਧ ਵਿੱਚ ਸੁਧਾਰ। ਆਓ ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਬੀਤੇ ਦਿਨਾਂ ਤੋਂ ਚੱਲ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਚਕਾਰ ਮਾਮਲੇ ਦੇ ਵਿੱਚ ਇਹ ਪੱਖ ਸਾਹਮਣੇ ਨਜ਼ਰ ਆ ਰਿਹਾ ਹੈ ਕਿ ਦੋਨੇ ਹੀ ਸੰਸਥਾਵਾਂ ਸਿੱਖ ਪੰਥ ਦੇ ਪ੍ਰਤੀਕਰਮ ਤੇ ਪ੍ਰਤੀਨਿਧਤਾ ਦੇ ਲਈ ਵਚਨਬੱਧ ਹਨ, ਪਰ ਇਹਨਾਂ ਦੋਵਾਂ ਦੇ ਵਿੱਚ ਆ ਰਹੀਆਂ ਕਟੌਤੀਆਂ ਸਿੱਖਾਂ ਦੇ ਵਿਸ਼ਵਵਿਆਪੀ ਮਾਡਲ ਦੇ ਉੱਪਰ ਬਹੁਤ ਵੱਡਾ ਨੁਕਸਾਨ ਕਰ ਰਹੇ ਹਨ। ਆਓ ਜਾਣਦੇ ਹਾਂ ਇਸ ਪੂਰੇ ਵਿਸ਼ੇ ਬਾਰੇ ਵਿਰਸਾ ਐਡਮਿਨ PRABJOT SINGH ਪਾਸੋਂ।
ਸੱਚ ਦੀ ਪ੍ਰਵਾਜ਼ ਦਿੰਦੇ ਹੋਏ ਗੁਰੂ ਨਾਨਕ ਪਾਤਸ਼ਾਹ ਵੱਲੋਂ ਇਨਸਾਨ ਨੂੰ ਭਰਮ ਜਾਲ ਵਿੱਚ ਫਸ ਕੇ ਅਬਚਲ ਰਾਜ ਦੀ ਸਥਾਪਨਾ ਦਾ ਭੋਗ ਪਾ ਕੇ ਜ਼ੁਲਮੀ ਦਹਿਸ਼ਤ ਵਿੱਚ ਫਸਣ ਵਾਲੇ ਸੈਦਪੁਰੀਆਂ ਨੂੰ ਨਿਤਾਣਿਆਂ ਦੇ ਨਹੀਂ ਬਲਕਿ ਜ਼ੁਲਮੀਆਂ ਦੇ ਕਟਘਰੇ ਵਿੱਚ ਰੱਖਿਆ। ਸਤਿਗੁਰ ਨੇ ਪ੍ਰਤੱਖ ਇਸ ਵਿਚਾਰ ਨੂੰ ਪ੍ਰਗਟ ਕੀਤਾ ਕਿ ਜ਼ੁਲਮ ਦੀ ਸਥਾਪਨਾ ਵਿੱਚ ਜੋ ਨੇਮ ਬਣਦੇ ਨੇ, ਉਸ ਵਿੱਚ ਪ੍ਰਮੁੱਖ ਰੂਪ ਉਹ ਹੁੰਦੇ ਨੇ ਜੋ ਉਸ ਨੂੰ ਥਾਂ ਦੇਣ ਦਾ ਵਸੀਲਾ ਬਣਨ। ਕਰਤਾ ਤੂੰ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕਉ ਮਾਰੇ, ਤਾਂ ਮਨ ਰੋਸ ਨ ਹੋਈ। ਰਹਾਉ।
ਆਖਰ ਕਿਸ ਪੱਖੋਂ ਇਨਸਾਫ ਮੰਗਣ ਇਹ ਫਿਰ, ਜਦੋਂ ਇਸ ਨੇਮ ਤੇ ਨਿਯਮ ਦੇ ਜ਼ਿੰਮੇਵਾਰ ਹੀ ਸੈਦਪੁਰੀਏ ਸਨ? ਸਿੱਖ ਨਿਜ਼ਾਮ ਦਾ ਹਾਲ ਸੈਦਪੁਰੀਆਂ ਨਾਲੋਂ ਵੀ ਬੱਤਰ ਹੋ ਚੁੱਕਿਆ ਹੈ। ਜਿਸ ਨਿਜ਼ਾਮ ਤੇ ਅੱਖਾਂ ਮੀਚ ਕੇ ਭਰੋਸਾ ਸੰਸਾਰ ਦਾ ਬਣਦਾ ਸੀ, ਸ਼ਾਹ ਮੁਹੰਮਦ ਦੇ ਲਫ਼ਜ਼ ਖੁਦਾ ਦੀ ਨਫਸ ਦਾ ਅਹੁਦਾ ਜਿਸ ਨੂੰ ਦਿੰਦੇ ਸਨ, ਉਹ ਨਿਜ਼ਾਮ ਐਸੇ ਖੋਖਲੇ ਪੱਧਰ ਤੇ ਪੁੱਜਿਆ ਹੈ ਕਿ ਉਸ ਦੀ ਪੇਸ਼ਗੋਈ ਵੀ ਕੇਂਦਰੀ ਨਿਜ਼ਾਮ ਤੋਂ ਦੂਰ ਹੋ ਗਈ ਹੈ। ਸਿੱਖ ਚੇਤਨਾ ਦਾ ਸਿਖਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੰਘਰਸ਼ ਦਾ ਮੁਜੱਸਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਪੜਾਵ ਤੇ ਹਨ ਜਿੱਥੋਂ ਇਸ ਦੀ ਨਿਜ਼ਾਮ ਕਰਤਾ ਆਪਣੀ ਹੋਕ ਨਾਲ ਇਹਨਾਂ ਸਾਰਿਆਂ ਹੀ ਕੇਂਦਰਾਂ ਨੂੰ ਢਾਰਸ ਪਹੁੰਚਾ ਰਹੇ ਹਨ। ਜਿਸ ਕੇਂਦਰ ਤੋਂ ਬਾਬੇ ਫੂਲੇ ਸਿੰਘ ਦੀ ਤੇਗ ਦਾ ਲਿਸ਼ਕਾਰ ਸਭ ਨੂੰ ਏਕਤਾ ਵਿੱਚ ਪਰੋ ਲੈਂਦਾ ਸੀ, ਉਸ ਮਖਾਨ ਤਖਤ ਦੇ ਅਖਾਉਣ ਵਾਲੇ ਜਥੇਦਾਰ ਅੱਜ ਕਿਰਦਾਰ ਦੀ ਗਵਾਹੀ ਵਿੱਚ ਖੜੇ ਹੋ ਗਏ ਹਨ। ਜਿਸ ਸੰਸਥਾ ਦੇ ਸੰਘਰਸ਼ ਵਿੱਚ ਮਹਾਨ ਚਿੰਤਕਾਂ ਤੇ ਚੇਤਕਾਂ ਨੇ ਏਕਤਾ ਬਣਾਈ, ਉੱਥੋਂ ਦਾ ਪ੍ਰਬੰਧ ਆਪਣਾ ਹੀ ਰੋਣਾ ਰੋ ਰਿਹਾ ਹੈ। ਤੇ ਜਿਸ ਨੇ ਇਹ ਸਭ ਖੰਡੇ ਦੀ ਧੜਕ ਤੇ ਸੰਭਾਲਣਾ ਸੀ, ਉਹ ਵਿਦੇਸ਼ਾਂ ਦੀ ਛੁੱਟੀਆਂ ਤੋਂ ਬਾਹਰ ਨਹੀਂ ਆ ਰਹੇ। 2 ਦਸੰਬਰ 2025 ਨੂੰ ਹੋਏ ਫੈਸਲੇ ਤੋਂ ਬਾਅਦ ਪੰਥਕ ਪ੍ਰਤੀਕਰਮ ਕਿਸੇ ਥੋੜੀ ਉਮੀਦ ਵੱਲ ਵਧ ਰਿਹਾ ਸੀ ਕਿ ਡੱਡੂਆਂ ਦੇ ਪਿੱਛੇ ਸਿੱਧਾਂ ਨੇ ਆਪਣੇ ਰਾਹ ਖੋਲ੍ਹਿਆ ਤੇ ਭੇਟ ਚੜੇ ਉਹ ਜਿਨ੍ਹਾਂ ਦੀ ਖਾਨਾ ਪੂਰਤੀ ਦਾ ਨਤੀਜਾ ਹੀ ਇਹ ਅੱਜ ਭੋਗ ਰਹੇ ਹਨ। ਜਥੇਦਾਰ ਹਰਪ੍ਰੀਤ ਸਿੰਘ ਦੇ ਮਾਮਲੇ ਵਿੱਚ ਬਣਾਈ 7 ਮੈਂਬਰੀ ਕਮੇਟੀ ਦਾ ਫੈਸਲਾ ਸੁਖਬੀਰ ਬਾਦਲ ਅਤੇ ਅਕਾਲੀ ਦਲ ਦੇ ਇਵਜ਼ ਵਿੱਚ ਬਣਾਈ ਕਮੇਟੀ ਤੋਂ ਜਲਦ ਆਇਆ ਤੇ ਆਪਣੇ ਆਕਾ ਦੀ ਖੁਸ਼ਨੁਮਾ ਅੰਦਾਜ਼ ਨੂੰ ਬਰਕਰਾਰ ਕਰਦਿਆਂ ਉਸ ਫੈਸਲੇ ਤੇ ਮੋਹਰ ਲਾਈ। ਜਦੋਂ ਦੇ ਜਥੇਦਾਰ ਹਰਪ੍ਰੀਤ ਸਿੰਘ ਤਖਤ ਦਮਦਮਾ ਸਾਹਿਬ ਦੀ ਸੇਵਾ ਤੋਂ ਨਿਕਲੇ, ਉਸ ਸਮੇਂ ਤੋਂ ਆਪਣੇ ਖੁੱਲ੍ਹੇ ਅੰਦਾਜ਼ ਵਿੱਚ ਨਿਜ਼ਾਮ ਦੇ ਵਿਪਰੀਤ ਦਿਸ ਰਹੇ ਹਨ। ਹੁਣ ਇਸ ਵਿੱਚ ਇਹ ਭਾਵ ਕੋਈ ਸਹਿਜੇ ਹੀ ਲੈ ਸਕਦਾ ਹੈ, ਜੇਕਰ ਕੋਈ ਉਸ ਤਖਤ ਦੀ ਚਾਕਰੀ ਵਿੱਚ ਲੱਗਿਆ ਹੋਵੇ ਜੋ ਸੰਸਾਰ ਨੂੰ ਨਿਡਰਤਾ ਦਾ ਗੁਣ ਸਿਖਾਉਂਦੇ ਨੇ, ਉੱਥੋਂ ਉਹ ਤਦ ਤੱਕ ਕੁਝ ਬੋਲਣ ਅਤੇ ਕਹਿਣ ਦੀ ਹਿੰਮਤ ਨਹੀਂ ਰੱਖਦਾ ਜਦ ਤੱਕ ਉਹ ਉੱਥੇ ਹੋਣ। ਜਾਣਦੇ ਤਾਂ ਜਥੇਦਾਰ ਜੀ ਉਦੋਂ ਵੀ ਸਨ, ਪਰ ਬੋਲੇ ਤਦ ਤੱਕ ਨਾ ਜਦ ਤੱਕ ਅਗਲਿਆਂ ਨੇ ਆਪਣੇ ਕਿਰਦਾਰ ਕਟਘਰੇ ਵਿੱਚ ਨਾ ਲਿਆਇਆ। ਹੁਣ ਉਹ ਕਿਸ ਦਾ ਰੋਣਾ ਰੋ ਰਹੇ ਹਨ? ਉਪਰੰਤ ਪੈਰਵੀ ਦੇ ਰੂਪ ਦੇ ਵਿੱਚ ਮੌਜੂਦਾ ਜਥੇਦਾਰ ਜੀ ਦਾ ਇੱਕ ਬਿਆਨ ਆਇਆ ਜੋ ਕੇਵਲ ਫੇਸਬੁੱਕ ਰਾਹੀਂ ਝਲਕਿਆ ਗਿਆ। ਉਸ ਬਿਆਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਅਸਤੀਫਾ ਬਣਿਆ। ਕਿ ਸਿੱਖ ਕੇਂਦਰੀ ਜੜ੍ਹਾਂ ਇੱਥੋਂ ਤੱਕ ਸੀਮਤ ਰਹਿ ਗਈਆਂ ਹਨ? ਸਿੱਖ ਨਿਜ਼ਾਮ ਤਾਂ ਅੱਜ ਜਮਹੂਰੀਅਤ ਦੇ ਨਿਜ਼ਾਮ ਵਿੱਚ ਅਗਵਾਈ ਕਰਨ ਵਾਲਾ ਸੀ ਤੇ ਅੱਜ ਇਹਨਾਂ ਕੇਂਦਰਾਂ ਦੇ ਪਰਛਾਵੇਂ ਹੇਠ ਖਾਨਾ ਪੂਰਤੀ ਦੀ ਲੜਾਈ ਨਹੀਂ ਖਤਮ ਹੋ ਰਹੀ। ਕੀ ਇਸ ਢੰਗ ਨਾਲ ਵਿਸ਼ਵ ਪ੍ਰਸ਼ਾਸਨ ਦਾ ਆਧਾਰ ਸਿੱਖ ਨਿਜ਼ਾਮ ਬਣ ਸਕਦਾ ਹੈ? ਸਿੱਖ ਕੇਂਦਰਾਂ ਦੀ ਤਥਾਕਥਿਤ ਆਗੂਆਂ ਦੀ ਹੁੰਦੇ ਹੋਏ ਇਹ ਪਰਪੱਕਤਾ ਮਿਲਣਾ ਹਿਮਾਲਿਆ ਪਰਬਤ ਦੀ ਟੀਸੀ ਤੇ ਪੁੱਜਣ ਨਾਲੋਂ ਵੀ ਔਖਾ ਹੈ। ਵਿਸ਼ਵ ਜਮਹੂਰੀਅਤ ਦਾ ਪ੍ਰਤੀਬਿੰਬ ਸਿੱਖ ਨਿਜ਼ਾਮ ਅਜੋਕੇ ਸਮੇਂ ਵਿੱਚ ਬਣਨ ਦੇ ਵਿੱਚ ਰੋਕ ਹੀ ਹੈ ਕਿ ਸਿੱਖ ਸੰਸਥਾਵਾਂ ਵਿਸ਼ਵ ਪੱਧਰੀ ਸੋਚ ਤੇ ਬਿਲਕੁਲ ਮੂੰਹ ਮੋੜ ਚੁੱਕੀ ਹੈ।
ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਗਏ ਧਰਮ ਪ੍ਰਚਾਰ ਅਤੇ ਸਮਾਜਿਕ ਕਾਰਜ ਭਾਵੇਂ ਬਹੁਤ ਪ੍ਰੇਰਿਤ ਹਨ, ਪਰ ਅੱਜ ਇਸ ਦੇ ਅਕਸ ਤੋਂ ਕੋਈ ਵਾਕਿਫ ਨਹੀਂ ਹੋਣਾ ਚਾਹੀਦਾ। ਐਸੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਜਥੇਦਾਰ ਅਕਾਲ ਤਖਤ ਸਾਹਿਬ ਪੰਥਕ ਭਾਵਨਾ ਦਾ ਸਤਿਕਾਰ ਕਰਕੇ ਵਿਮੋਚਨ ਕਰਨ ਕਿ ਇਸ ਯੁੱਗ ਦੇ ਵਿੱਚ ਘਰ ਦੀਆਂ ਖਬਰਾਂ ਬਾਹਰ ਹੀ ਉਦਾਹਰਣ ਵਜੋਂ ਪੇਸ਼ ਕਰਨਗੀਆਂ ਤਾਂ ਅਸੀਂ ਉਹਦੇ ਵਿੱਚ ਕੀ ਲਾਭ ਪ੍ਰਾਪਤ ਕਰ ਸਕਾਂਗੇ ਤੇ ਲੋਕ ਸਮਾਜ ਦਾ ਨਜ਼ਰੀਆ ਸਿੱਖ ਕੇਂਦਰ ਲਈ ਉਹ ਨਹੀਂ ਰਹੇਗਾ ਜੋ ਗਾਲਿਬ ਨੇ ਆਪਣੇ ਲਫ਼ਜ਼ਾਂ ਵਿੱਚ ਬਿਆਨਿਆ ਹੈ, हुई जिनसे तवक्को खस्तगी की दाद पाने की, वो हमसे भी ज़्यादा खस्ता सितम निकले।
ਬੀਤੇ ਦਿਨਾਂ ਤੋਂ ਚੱਲ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਚਕਾਰ ਮਾਮਲੇ ਦੇ ਵਿੱਚ ਇਹ ਪੱਖ ਸਾਹਮਣੇ ਨਜ਼ਰ ਆ ਰਿਹਾ ਹੈ ਕਿ ਦੋਨੇ ਹੀ ਸੰਸਥਾਵਾਂ ਸਿੱਖ ਪੰਥ ਦੇ ਪ੍ਰਤੀਕਰਮ ਤੇ ਪ੍ਰਤੀਨਿਧਤਾ ਦੇ ਲਈ ਵਚਨਬੱਧ ਹਨ, ਪਰ ਇਹਨਾਂ ਦੋਵਾਂ ਦੇ ਵਿੱਚ ਆ ਰਹੀਆਂ ਕਟੌਤੀਆਂ ਸਿੱਖਾਂ ਦੇ ਵਿਸ਼ਵ ਵਿਆਪੀ ਮਾਡਲ ਦੇ ਉੱਪਰ ਬਹੁਤ ਵੱਡਾ ਨੁਕਸਾਨ ਕਰ ਰਹੇ ਹਨ। ਆਓ ਜਾਣਦੇ ਹਾਂ ਇਸ ਪੂਰੇ ਵਿਸ਼ੇ ਬਾਰੇ ਵਿਰਸਾ ਐਡਮਿਨ ਪ੍ਰਭਜੋਤ ਸਿੰਘ ਪਾਸੋਂ। ਸਾਡੀ ਇਹ ਕੇਂਦਰੀ ਜਥੇਬੰਦੀਆਂ ਦੇ ਵਿੱਚ ਆ ਰਹੀਆਂ ਇਹ ਕਟੌਤੀਆਂ ਸਿੱਖਾਂ ਦੇ ਵਿਸ਼ਵ ਵਿਆਪੀ ਮਾਡਲ ਦੇ ਲਈ ਬਹੁਤ ਭਾਰੀ ਸੱਟ ਹੈ। ਜੇਕਰ ਸਿੱਖ ਆਪਣੇ ਪ੍ਰਤੀਨਿਧਤਾ ਨੂੰ ਪਹਿਚਾਨਣ ਤੇ ਉਸ ਨੂੰ ਸੰਭਾਲਣ ਤਾਂ ਸਿੱਖਾਂ ਨੂੰ ਗਲੋਬਲ ਪਾਵਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਅੱਗੇ ਵਧਦੇ ਹਾਂ। ਅਮਰੀਕਾ ਤੋਂ ਡਿਪੋਰਟ ਹੋ ਰਹੇ ਗੈਰ ਕਾਨੂੰਨੀ ਲੋਕ, ਜਿਨ੍ਹਾਂ ਦੇ ਵਿੱਚੋਂ ਖਾਸ ਕਰਕੇ ਪੰਜਾਬੀ ਨੌਜਵਾਨ ਭੇਜੇ ਜਾ ਰਹੇ ਨੇ, ਉਹ ਇਹ ਚੀਜ਼ ਹੁਣ ਵਿਚਾਰ ਸਕਦੇ ਨੇ ਕਿ ਆਪਣੀ ਧਰਤੀ ਦੇ ਵਿੱਚ ਆਪਣੀ ਮਿੱਟੀ ਦੇ ਵਾਰਸ ਬਣ ਕੇ ਅਸੀਂ ਕੀ ਕੰਮ ਕਰ ਸਕਦੇ ਹਾਂ। ਇਸ ਬਾਰੇ ਜਾਣੋ ਵਿਸ਼ੇਸ਼ ਵਿਸ਼ਾ ਵੀਰ ਕਵਲਨੈਣ ਸਿੰਘ ਪਾਸੋਂ।
ਮਿੱਟੀ ਦੇ ਵਾਰਿਸ। ਮਿੱਟੀ ਦੇ ਵਾਰਿਸ ਦਾ ਅਰਥ ਹੈ ਆਪਣੇ ਪਿੰਡ, ਦੇਸ਼, ਧਰਤੀ ਅਤੇ ਵਿਰਾਸਤ ਦੀ ਸੰਭਾਲ ਕਰਨਾ। ਅਸੀਂ ਆਪਣੇ ਪੁਰਖਿਆਂ ਦੀ ਧਰਤੀ ਦੇ ਵਾਰਿਸ ਹਾਂ। ਅਸੀਂ ਇਸ ਦੀ ਰੱਖਿਆ ਕਰਨੀ ਹੈ ਅਤੇ ਇਸ ਨੂੰ ਹੋਰ ਸੁੰਦਰ ਬਣਾਉਣਾ ਹੈ। ਹਰ ਇੱਕ ਵਿਅਕਤੀ ਦੀ ਆਪਣੀ ਕੋਈ ਨਾ ਕੋਈ ਪਛਾਣ ਹੁੰਦੀ ਹੈ, ਜੋ ਉਸਦੀ ਮਾਂ ਭੂਮੀ, ਭਾਸ਼ਾ ਅਤੇ ਸੰਸਕ੍ਰਿਤੀ ਨਾਲ ਜੁੜੀ ਹੁੰਦੀ ਹੈ। ਮਿੱਟੀ ਦੇ ਵਾਰਿਸ ਬਣ ਕੇ ਜਿਉਣਾ ਇੱਕ ਉੱਚ ਆਦਰਸ਼ ਹੈ, ਜੋ ਸਾਨੂੰ ਆਪਣੇ ਪਿੰਡ, ਕੌਮ, ਸੱਭਿਆਚਾਰ ਅਤੇ ਉਸ ਨਾਲ ਜੁੜੀ ਹੋਈ ਵਿਰਾਸਤ ਨਾਲ ਜੁੜੇ ਰਹਿਣ ਦੀ ਪ੍ਰੇਰਨਾ ਦਿੰਦਾ ਹੈ। ਸਾਡੀ ਮਿੱਟੀ ਸਾਡੀ ਪਹਿਚਾਣ ਹੈ। ਇਹੋ ਜਿਹੇ ਬਹੁਤ ਘੱਟ ਲੋਕ ਹੁੰਦੇ ਹਨ ਜੋ ਆਪਣੀ ਧਰਤੀ ਦੀ ਹਿਫਾਜ਼ਤ ਕਰਦੇ ਹਨ ਅਤੇ ਇਸ ਦੀ ਚਮਕ ਨੂੰ ਕਾਇਮ ਰੱਖਦੇ ਹਨ।
ਮਿੱਟੀ ਸਾਡੇ ਪੁਰਖਿਆਂ ਦੀ ਵਿਰਾਸਤ, ਸਾਡੇ ਰਿਸ਼ਤੇ ਅਤੇ ਸਾਡੇ ਸੁਪਨਿਆਂ ਦੀ ਸਾਂਝੀ ਦਾਰ ਹੁੰਦੀ ਹੈ। ਮਿੱਟੀ ਦੀ ਵਿਰਾਸਤ ਵਿੱਚ ਸਾਡੇ ਰਿਵਾਜ, ਲੋਕ ਗੀਤ, ਲੋਕ ਕਲਾਵਾਂ ਅਤੇ ਮੌਲਿਕ ਵਿਰਾਸਤ ਢੰਗ ਸ਼ਾਮਿਲ ਹੁੰਦੇ ਹਨ। ਜੇਕਰ ਅਸੀਂ ਆਪਣੇ ਰਿਵਾਜਾਂ ਨੂੰ ਨਜ਼ਰਅੰਦਾਜ਼ ਕਰਾਂਗੇ, ਤਾਂ ਅਸੀਂ ਆਪਣੀ ਅਸਲ ਪਹਿਚਾਣ ਗੁਆ ਲਵਾਂਗੇ। ਇਸ ਲਈ ਸਾਡੇ ਲਈ ਇਹ ਲਾਜ਼ਮੀ ਹੈ ਕਿ ਅਸੀਂ ਆਪਣੀ ਸੰਸਕ੍ਰਿਤੀ ਅਤੇ ਉਸ ਦੇ ਨਾਲ ਜੁੜੇ ਵਿਰਾਸਤ ਨੂੰ ਸੰਭਾਲੀਏ। ਮਿੱਟੀ ਦੇ ਵਾਰਸ ਬਣਨ ਦਾ ਭਾਵ ਸਿਰਫ ਇਹ ਨਹੀਂ ਕਿ ਅਸੀਂ ਇਹ ਦਾਅਵਾ ਕਰੀਏ ਕਿ ਅਸੀਂ ਇਸ ਧਰਤੀ ਦੇ ਬਚਪਨ ਤੋਂ ਵਾਸੀ ਹਾਂ, ਬਲਕਿ ਅਸੀਂ ਇਸ ਦੀ ਸੰਭਾਲ ਵੀ ਕਰੀਏ, ਇਸ ਦੀ ਸ਼ਾਨ ਨੂੰ ਵਧਾਈਏ ਅਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਵਧੀਆ ਵਿਰਾਸਤ ਛੱਡ ਕੇ ਜਾਈਏ। ਇਸ ਲਈ ਆਓ ਅਸੀਂ ਆਪਣੀ ਮਿੱਟੀ ਨੂੰ ਪਿਆਰ ਕਰੀਏ ਅਤੇ ਇਸ ਦੇ ਅਸਲ ਵਾਰਿਸ ਬਣ ਕੇ ਜਿਉਣਾ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨਾ ਖਰਚਾ ਇਸ ਪ੍ਰਤੀਕਿਰਿਆ ਨੂੰ ਪੂਰਾ ਕਰਨ ਦੇ ਵਿੱਚ ਲੱਗਦਾ ਹੈ, ਜੇਕਰ ਇਹ ਨੌਜਵਾਨ ਆਪਣੀ ਧਰਤੀ ਨੂੰ ਸ਼ਿੰਗਾਰਨ ਅਤੇ ਉਸ ਨੂੰ ਸੰਭਾਲਣ ਦੇ ਵਿੱਚ ਲਵਾਉਣਗੇ, ਤਾਂ ਇਹ ਉਹਨਾਂ ਦੇ ਆਪਣੇ ਲਈ ਅਤੇ ਪੰਜਾਬ ਦੀ ਧਰਤੀ ਦੇ ਲਈ ਵੀ ਬਹੁਤ ਹੀ ਸੁਭਾਗਸ਼ਾਲੀ ਹੋਵੇਗਾ। ਸੋ ਆਓ ਆਪਣੀ ਧਰਤੀ ਦੀ ਲੋੜਾਂ ਨੂੰ ਮੁੱਖ ਰੱਖ ਕੇ ਆਪ ਇਸ ਦੇ ਲਈ ਯਤਨ ਕਰੀਏ ਤੇ ਆਪਣੀ ਧਰਤੀ ਦੇ ਵਾਰਸ ਬਣ ਕੇ ਜਿਉਣਾ ਸਿੱਖੀਏ। ਗੁਰਦੁਆਰਾ ਸਾਹਿਬਾਨ ਸਿੱਖਾਂ ਨੇ ਸ਼ਹਾਦਤਾਂ ਦੀ ਲੀਹਾਂ ਦੇ ਉੱਪਰ ਤਹਿਮੀਲ ਕੀਤੇ ਨੇ, ਜਿਨ੍ਹਾਂ ਨੂੰ ਆਪਣੇ ਖੂਨ ਦੇ ਨਾਲ ਇਸ ਪ੍ਰਬੰਧ ਨੂੰ ਹਾਸਿਲ ਕੀਤਾ ਹੈ। ਇਸ ਪ੍ਰਬੰਧ ਵਿੱਚ ਆ ਰਹੀਆਂ ਕਟੌਤੀਆਂ ਬਹੁਤ ਹੀ ਨੁਕਸਾਨਦੇਹ ਹਨ। ਆਓ ਜਾਣਦੇ ਹਾਂ ਵੀਰ ਸੁਖਵਿੰਦਰ ਸਿੰਘ ਪਾਸੋਂ ਅਸੀਂ ਕਿਹੜੇ ਯਤਨਾਂ ਦੇ ਨਾਲ ਗੁਰਦੁਆਰਾ ਪ੍ਰਬੰਧ ਸੁਧਾਰ ਸਕਦੇ ਹਾਂ।
ਗੁਰਦੁਆਰਾ ਸਾਹਿਬਾਨ ਸਿੱਖ ਦੀ ਰੂਹਾਨੀਅਤ ਦਾ ਕੇਂਦਰ ਨੇ, ਜਿੱਥੋਂ ਸਿੱਖ ਆਪਣੇ ਇਖਲਾਕ ਦੇ ਨਾਲ ਇਕੱਤਰ ਹੋ ਕੇ ਸ਼ਬਦ ਅਤੇ ਸੁਰਤ ਦੇ ਮੇਲ ਨੂੰ ਸਾਹਮਣੇ ਰੱਖਦਾ ਹੈ। ਇਸ ਗੁਰਦੁਆਰੇ ਸਾਹਿਬਾਨ ਦੇ ਵਿੱਚ ਜਿੱਥੇ ਸੁਹਿਰਦ ਚੇਤਨਾ ਦੀ ਲੋੜ ਹੈ, ਉੱਥੇ ਸੁਹਿਰਦ ਪ੍ਰਬੰਧਕ ਦੀ ਵੀ ਲੋੜ ਹੈ। ਅੱਜ ਜਿੱਥੇ ਅਸੀਂ ਆਪਣੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਮਨਾ ਰਹੇ ਹਾਂ, ਜਿਨ੍ਹਾਂ ਦੀ ਦੇਣ ਦੇ ਸਦਕਾ ਅਸੀਂ ਇਸ ਮਹਾਨ ਫਲਸਫੇ ਨੂੰ ਪ੍ਰਾਪਤ ਕੀਤਾ ਹੈ, ਉੱਥੇ ਇਹ ਵਿਚਾਰਨਾ ਵੀ ਜ਼ਰੂਰੀ ਹੈ ਕਿ ਇਸ ਪ੍ਰਬੰਧ ਨੂੰ ਸੁਚੇਤ ਅਤੇ ਸੁਹਿਰਦ ਤਰੀਕੇ ਦੇ ਨਾਲ ਚਲਾਇਆ ਜਾ ਸਕਦਾ ਹੈ। ਅੱਜ ਗੁਰਦੁਆਰਾ ਪ੍ਰਬੰਧ ਵਿੱਚ ਆਰ ਜਾਂ ਔਕੜਾਂ ਨੂੰ ਇਹ ਪ੍ਰਬੰਧਕ ਨੀਤੀਆਂ ਬਹੁਤ ਹੀ ਸਫਲ ਰਹਿਣਗੀਆਂ। ਲੀਡਰਸ਼ਿਪ ਦੀ ਚੋਣ। ਚੋਣ ਦੇ ਉਤਰਾਵਾਂ ਨੂੰ ਸਪਸ਼ਟ ਕੀਤਾ ਜਾਏ ਅਤੇ ਹਰ ਅਕਸ਼ਰ ਨੂੰ ਪਾਰਦਰਸ਼ਿਤ ਕੀਤਾ ਜਾਵੇ। ਲੋਕਾਂ ਨੂੰ ਚੋਣ ਪ੍ਰਕਿਰਿਆ ਵਿੱਚ ਸ਼ਾਮਿਲ ਕਰਨ ਲਈ ਵੱਧ ਤੋਂ ਵੱਧ ਜਾਗਰੂਕਤਾ ਮੁਹਿੰਮਾਂ ਚਲਾਈਆਂ ਜਾਣ। ਵਿੱਤੀ ਪਾਰਦਰਸ਼ਤਾ। ਦਾਨ ਅਤੇ ਫੰਡਾਂ ਦੀ ਜਾਣਕਾਰੀ ਹਮੇਸ਼ਾ ਸੰਗਤ ਨਾਲ ਸਾਂਝੀ ਕੀਤੀ ਜਾਵੇ, ਉਦਾਹਰਣ ਵਜੋਂ ਮਾਸਕ ਜਾਂ ਰਵਾਇਤੀ ਤੌਰ ਤੇ ਰਿਪੋਰਟਿੰਗ। ਵਿੱਤੀ ਰਿਪੋਰਟਾਂ ਦੀ ਸਮੀਖਿਆ ਲਈ ਵੱਖ-ਵੱਖ ਦੀ ਜ਼ਿੰਮੇਵਾਰੀ ਵਾਲੇ ਮੈਂਬਰਾਂ ਦੀ ਇੱਕ ਟੀਮ ਬਣਾਈ ਜਾਵੇ। ਭਾਈਚਾਰਕ ਸ਼ਮੂਲੀਅਤ। ਪ੍ਰਤੀਕਰਮ ਵਿੱਚ ਸੰਗਤ ਦੇ ਮੈਂਬਰਾਂ ਦੀ ਸਿੱਧੀ ਭਾਗੀਦਾਰੀ ਨੂੰ ਉਤਸ਼ਾਹਿਤ ਕਰਨ ਵਾਲੇ ਫੋਰਮ ਅਤੇ ਸਮਾਗਮ ਪ੍ਰਬੰਧਿਤ ਕੀਤੇ ਜਾਣ। ਸੰਗਤ ਦੇ ਅਗਵਿਆਂ ਨੂੰ ਵਰਤਮਾਨ ਸਮੱਸਿਆਵਾਂ ਅਤੇ ਚੁਣੌਤੀਆਂ ਬਾਰੇ ਜਾਣਕਾਰੀ ਪ੍ਰਦਾਨ ਕੀਤੀ ਜਾਵੇ। ਅਧਿਆਤਮਕ ਅਤੇ ਸੱਭਿਆਚਾਰਕ ਗਤੀਵਿਧੀਆਂ, ਵਿਦਿਆਰਥੀਆਂ ਅਤੇ ਬੱਚਿਆਂ ਲਈ ਵਿਸ਼ੇਸ਼ ਪ੍ਰੋਗਰਾਮਾਂ ਅਤੇ ਵਰਕਸ਼ਾਪ ਦਾ ਆਯੋਜਨ, ਸਿੱਖ ਧਰਮ ਦੇ ਆਵਸ਼ਕ ਪਾਸਿਆਂ ਨੂੰ ਸਮਰਪਿਤ ਸੱਭਿਆਚਾਰਕ ਸਮਾਗਮਾਂ, ਜਿਵੇਂ ਕਿ ਕਵੀ ਸੰਮੇਲਨ, ਨਾਟਕ ਆਦਿ। ਬੁਨਿਆਦੀ ਢਾਂਚੇ ਵਿੱਚ ਸੁਧਾਰ, ਸਹੂਲਤਾਂ ਦੀ ਜਾਂਚ ਕਰਨ ਅਤੇ ਤੇਜ਼ੀ ਨਾਲ ਸੁਧਾਰ ਕਰਨ ਲਈ ਸਥਾਨਕ ਸੰਗਤ ਦੀ ਰਾਏ ਮੰਗੀ ਜਾ ਸਕਦੀ ਹੈ। ਨਵੀਨਤਮ ਤਕਨੀਕੀ ਅਤੇ ਸਹੂਲਤਾਂ ਦੀ ਜਾਣਕਾਰੀ ਸੰਗਤ ਨਾਲ ਸਾਂਝੀ ਕੀਤੀ ਜਾਵੇ। ਸਿੱਖ ਕਦਰਾਂ ਕੀਮਤਾਂ ਨੂੰ ਉਤਸ਼ਾਹਿਤ ਕਰਨਾ, ਸੇਵਾ, ਸਮਾਨਤਾ ਅਤੇ ਸ਼ਾਂਤੀ ਦੇ ਮੁੱਲਿਆਂ ਨੂੰ ਸਮਰਪਿਤ ਸਮਾਗਮ ਅਤੇ ਪ੍ਰੋਗਰਾਮ ਚਲਾਏ ਜਾਣ। ਚੈਰਿਟੀ ਕਾਰਗਜ਼ੀ ਪ੍ਰਕਿਰਿਆਵਾਂ ਨੂੰ ਵੀ ਉਤਸ਼ਾਹਿਤ ਕੀਤਾ ਜਾ ਸਕਦਾ ਹੈ। ਇਹ ਮਕਸਦ ਅਤੇ ਸੁਝਾਅ ਨਾ ਸਿਰਫ ਗੁਰਦੁਆਰੇ ਦੀਆਂ ਸੇਵਾਵਾਂ ਨੂੰ ਮਜ਼ਬੂਤ ਕਰਨਗੇ, ਸਗੋਂ ਚੋਣ, ਵਿੱਦਿਆ ਅਤੇ ਭਾਈਚਾਰੇ ਦੀ ਇਕਯੁਕਤ ਕਰਨ ਵਿੱਚ ਵੀ ਮਦਦਗਾਰ ਸਾਬਿਤ ਹੋਣਗੇ।
ਗੁਰਦੁਆਰਾ ਪ੍ਰਬੰਧ ਆਪਣੇ ਆਪ ਵਿੱਚ ਹੀ ਇੱਕ ਬਹੁਤ ਸੁਚੱਜਾ ਨਿਜ਼ਾਮ ਹੈ, ਜਿਸ ਨੂੰ ਸੁਹਿਰਦ ਯਤਨਾਂ ਨਾਲ ਹੀ ਸੁਧਾਰਿਆ ਜਾ ਸਕਦਾ ਹੈ। ਇਹਨਾਂ ਨੁਕਤਿਆਂ ਦੇ ਉੱਪਰ ਧਿਆਨ ਦੇ ਕੇ ਇਹ ਪ੍ਰਬੰਧ ਆਪਣੇ ਲੀਹਾਂ ਉੱਪਰ ਵਾਪਸ ਆ ਸਕਦਾ ਹੈ। PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਸਰਗਰਮੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ।